ਅੱਜ ਬਣਾਵਾਂਗੇ ਆਟਾ ਬਿਸਕੁਟ, ਉਹ ਵੀ ਕੜਾਹੀ ਦੇ ਵਿੱਚ, ਬਿਲਕੁਲ ਪਰਫੈਕਟ ਤੇ ਬਿਲਕੁਲ ਕਰੰਚੀ ਤੇ ਖਾਣ ਦੇ ਵਿੱਚ ਬਿਲਕੁਲ ਬਾਜ਼ਾਰ ਵਰਗੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਇਸ ਤਰ੍ਹਾਂ ਬਣਾਉਂਗੇ, ਪੂਰੇ ਨਾਪ ਦੇ ਨਾਲ ਆਪਾਂ ਜਿਹੜੇ ਬਿਸਕੁਟ ਬਣਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਿਆ ਕਰੋ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ ਤੇ ਸ਼ੇਅਰ ਕਰ ਦਿਆ ਕਰੋ।
ਆਟਾ ਬਿਸਕੁਟ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਆਟਾ ਹੀ ਚਾਹੀਦਾ ਹੈ। 1.5 ਕੌਲੀ ਮੈਂ ਆਟੇ ਦੀ ਲੈ ਲਈ ਹੈ। ਤੁਸੀਂ ਇੱਕ ਕੌਲੀ ਜਾਂ ਕੱਪ ਸੈੱਟ ਕਰ ਲੈਣਾ ਹੈ, ਫਿਰ ਉਸੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਪਾ ਲਿਓ। ਇਹਦੇ ਵਿੱਚ ਆਪਾਂ ਅੱਧੀ ਕੌਲੀ ਸੂਜੀ ਦੀ ਪਾਈ ਹੈ ਤਾਂ ਕਿ ਬਿਸਕੁਟ ਆਪਣੇ ਕਰੰਚੀ ਤੇ ਸੌਫਟ ਬਣਨ। ਹੁਣ ਆਪਾਂ ਇਹਦੇ ਵਿੱਚ 8 ਚਮਚ ਦੇਸੀ ਘਿਓ ਦੇ ਪਾ ਲਵਾਂਗੇ ਤਾਂ ਕਿ ਮੋਣ ਰਹੇ ਤੇ ਬਿਸਕੁਟ ਹਾਰਡ ਨਾ ਬਣਨ ਆਪਣੇ। ਉਸ ਤੋਂ ਬਾਅਦ ਇਹਦੇ ਵਿੱਚ ਬੇਕਿੰਗ ਸੋਡਾ ਜਾਂ ਤੁਸੀਂ ਬੇਕਿੰਗ ਪਾਊਡਰ ਆ, ਦੋਨਾਂ ਦੇ ਵਿੱਚੋਂ ਇੱਕ ਚੀਜ਼ ਪਾ ਲੈਣੀ ਆ। ਤਿੰਨ ਚਾਰ ਚੁਟਕੀਆਂ ਮੈਂ ਇਹਦੇ ਵਿੱਚ ਪਾ ਲਈਆਂ ਆਟੇ ਦੇ ਹਿਸਾਬ ਨਾਲ। ਇਹਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਮੋਣ ਨੂੰ, ਤੇ ਬੇਕਿੰਗ ਪਾਊਡਰ ਵੀ ਹੈ ਜਿਹੜਾ ਇਹਦੇ ਵਿੱਚ ਮਿਕਸ ਹੋ ਜਾਊਗਾ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਜਿਹੜਾ ਆਟਾ ਗੁੰਨ ਲਵਾਂਗੇ। ਮੈਂ ਪਾਣੀ ਨਹੀਂ ਪਾਇਆ ਹੈਗਾ। ਅੱਧੀ ਕੌਲੀ ਤੋਂ ਵੀ ਘੱਟ ਆ ਜਿਹੜਾ ਮੈਂ ਚੀਨੀ ਦੁੱਧ ਦੇ ਵਿੱਚ ਘੋਲ ਕੇ ਰੱਖਤੀ ਸੀ। ਚੀਨੀ ਮੈਂ ਪੂਰੀ ਤਰ੍ਹਾਂ ਨਹੀਂ ਘੋਲੀ ਹੈਗੀ, ਥੋੜ੍ਹੀ ਜਿਹੀ ਸਾਬਤ ਚੀਨੀ ਇਹਦੇ ਵਿੱਚ ਐਡ ਕਰੂੰਗੀ ਮੈਂ ਇਸੇ ਦੁੱਧ ਦੇ ਵਿੱਚ ਆ ਜਿਹੜੀ, ਤਾਂ ਕਿ ਉੱਪਰ ਚੀਨੀ ਜਿਹੀ ਆ ਜਾਂਦੀ ਆ ਜਿਵੇਂ ਬਾਜ਼ਾਰ ਵਾਲੇ ਬਿਸਕੁਟਾਂ ਦੇ ਹੁੰਦੇ ਆ, ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਆ ਤੇ ਖਾਣ 'ਚ ਵੀ ਟੇਸਟੀ ਲੱਗਦੇ ਆ। ਆਪਾਂ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਇਹਦੇ ਵਿੱਚ ਐਡ ਕਰ ਲਵਾਂਗੇ ਤੇ ਹਾਰਡ ਜਿਹਾ ਇਹਦਾ ਜਿਹੜਾ ਡੋ ਲਗਾ ਲਵਾਂਗੇ। ਤੇ ਇਹਦੇ ਵਿੱਚੋਂ ਥੋੜ੍ਹੀ ਜਿਹੀ ਚੀਨੀ ਤੇ ਦੁੱਧ ਆਪਾਂ ਐਡ ਕਰ ਲਵਾਂਗੇ। ਦੁੱਧ ਦੇ ਵਿੱਚ ਗੁੰਨਿਆ ਹੋਇਆ ਆਟਾ ਜਿਹੜਾ ਬਿਸਕੁਟ ਬਹੁਤ ਹੀ ਜ਼ਿਆਦਾ ਟੇਸਟੀ ਤੇ ਫਲੇਵਰਫੁੱਲ ਬਣ ਕੇ ਤਿਆਰ ਹੁੰਦੇ ਨੇ। ਬਾਜ਼ਾਰ ਦੇ ਵਿੱਚ ਵੀ ਜਦੋਂ ਅਸੀਂ ਬਣਵਾਉਂਦੇ ਹਾਂ ਬਿਸਕੁਟ ਤਾਂ ਦੁੱਧ ਦੇ ਵਿੱਚ ਹੀ ਆਟਾ ਗੁੰਨ ਕੇ ਜਿਹੜੇ ਬਿਸਕੁਟ ਬਣਾਏ ਜਾਂਦੇ ਨੇਗੇ। ਵਧੀਆ ਤਰੀਕੇ ਨਾਲ ਮਲ ਮਲ ਕੇ ਆਪਾਂ ਆਟਾ ਇਹ ਜਿਹੜਾ ਗੁੰਨ ਲਵਾਂਗੇ ਤਾਂ ਕਿ ਬਿਸਕੁਟ ਜ਼ਿਆਦਾ ਟੇਸਟੀ ਬਣਨ। ਜਿੰਨਾ ਵਧੀਆ ਆਟਾ ਤੁਸੀਂ ਗੁੰਨੋਗੇ, ਬਿਸਕੁਟ ਉਨੇ ਜ਼ਿਆਦਾ ਟੇਸਟੀ ਬਣਨਗੇ। ਆਪਾਂ ਬਹੁਤਾ ਜ਼ਿਆਦਾ ਸੌਫਟ ਜਿਹੜਾ ਡੋ ਨਹੀਂ ਬਣਾਉਣਾ ਹੈਗਾ, ਨਹੀਂ ਤਾਂ ਫਿਰ ਬਿਸਕੁਟ ਆ ਜ਼ਿਆਦਾ ਸੌਫਟ ਬਣ ਜਾਣਗੇ। ਇਸ ਤਰ੍ਹਾਂ ਆਪਾਂ ਆਟਾ ਇਹ ਜਿਹੜਾ ਗੁੰਨ ਲਿਆ, ਇਹਨਾਂ ਨੂੰ 10-20 ਮਿੰਟ ਦੀ ਰੈਸਟ ਦੇ ਦੇਵਾਂਗੇ। ਆਪਾਂ ਆਟੇ ਨੂੰ ਢੱਕ ਕੇ ਰੱਖ ਦੇਵਾਂਗੇ ਤੇ 10 ਮਿੰਟ 20 ਮਿੰਟ ਤੋਂ ਬਾਅਦ ਆਪਾਂ ਹੱਥਾਂ ਤੇ ਘਿਓ ਲਗਾ ਕੇ ਬਿਸਕੁਟ ਆ ਜਿਹੜੇ ਇਹਦੇ ਬਣਾ ਲਵਾਂਗੇ। ਇਸ ਤਰ੍ਹਾਂ ਆਪਾਂ ਇਹਦਾ ਜਿਹੜੇ ਪੇੜਾ ਜਿਹਾ ਬਣਾ ਲਵਾਂਗੇ, ਰਫ ਜਿਹਾ ਆਪਾਂ ਵੇਲ ਲਵਾਂਗੇ। ਇਹਨੂੰ ਜ਼ਿਆਦਾ ਗੋਲ ਵੇਲਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਜਿੱਦਾਂ ਦਾ ਵੀ ਆਪਾਂ ਨਾ ਹੀ ਜ਼ਿਆਦਾ ਆਪਾਂ ਮੋਟਾ ਰੱਖਣਾ ਹੈ ਤੇ ਨਾ ਹੀ ਜ਼ਿਆਦਾ ਆਪਾਂ ਪਤਲਾ ਰੱਖਣਾ ਹੈ, ਤਾਂ ਕਿ ਬਿਸਕੁਟ ਆ ਜਿਹੜੇ ਬਿਲਕੁਲ ਪਰਫੈਕਟ ਬਣਨ। ਇਸ ਤਰ੍ਹਾਂ ਆਪਾਂ ਵੇਲਣੇ ਦੀ ਹੈਲਪ ਦੇ ਨਾਲ ਥੋੜ੍ਹਾ ਥੋੜ੍ਹਾ ਘੀ ਲਗਾ ਕੇ ਆ ਵੇਲ ਲਵਾਂਗੇ। ਹੁਣ ਤੁਸੀਂ ਇਹਨੂੰ ਕੋਈ ਵੀ ਸ਼ੇਪ ਦੇ ਵਿੱਚ ਕੱਟ ਸਕਦੇ ਹੋ, ਤੁਸੀਂ ਇਹਨੂੰ ਚੌਰਸ ਸ਼ੇਪ ਦੇ ਵਿੱਚ ਵੀ ਕੱਟ ਸਕਦੇ ਹੋ। ਮੈਂ ਛੋਟੀ ਜਿਹੀ ਗਲਾਸੀ ਦੇ ਨਾਲ ਗੋਲ-ਗੋਲ ਕੱਟ ਲਿਆ।
ਤੁਸੀਂ ਜਿਹੜਾ ਇਹਨੂੰ ਕਿਸੇ ਵੀ ਸ਼ੇਪ ਦੇ ਵਿੱਚ ਕੋਈ ਵੀ ਸ਼ੇਪ ਦੇ ਸਕਦੇ ਹੋ। ਇਸ ਤਰ੍ਹਾਂ ਛੋਟੀ ਜਿਹੀ ਗਲਾਸੀ ਆ ਮੈਂ ਲੈ ਲਈ ਆ, ਇੰਨੇ ਕੁ ਮੋਟੇ ਆਪਾਂ ਬਿਸਕੁਟ ਆ ਜਿਹੜੇ ਰੱਖੇ ਆ। ਇਸੇ ਤਰ੍ਹਾਂ ਆਪਾਂ ਸਾਰੇ ਬਿਸਕੁਟ ਆ ਜਿਹੜੇ ਕੱਢ ਲਵਾਂਗੇ ਤੇ ਜਿਹੜਾ ਆਲੇ ਦੁਆਲੇ ਵਾਲਾ ਪਾਰਟ ਬਚਿਆ ਉਹਨੂੰ ਵੀ ਆਪਾਂ ਦੁਬਾਰਾ ਬੇਲ ਲਵਾਂਗੇ, ਪੇੜਾ ਬਣਾ ਕੇ ਦੁਬਾਰਾ ਬੇਲ ਲਵਾਂਗੇ, ਦੂਜੇ ਆਟੇ ਦੇ ਵਿੱਚ ਮਿਕਸ ਕਰ ਲਵਾਂਗੇ। ਜਿੰਨੇ ਵੀ ਬਿਸਕੁਟ ਇਹਦੇ ਵਿੱਚੋਂ ਨਿਕਲੇ ਨੇ ਆਪਾਂ ਕੱਢ ਲਵਾਂਗੇ। ਇਸ ਤਰ੍ਹਾਂ ਬਿਲਕੁਲ ਬਹੁਤ ਵਧੀਆ ਆਪਣੇ ਬਿਸਕੁਟ ਬਣ ਕੇ ਤਿਆਰ ਹੋਏ ਨੇ। ਵਿੱਚ ਕਿਤੇ ਕਿਤੇ ਇਹਨਾਂ ਦੇ ਚੀਨੀ ਆ। ਹੁਣ ਫੋਕ ਦੀ ਹੈਲਪ ਦੇ ਨਾਲ ਇਹਦੇ ਵਿੱਚ ਆਪਾਂ ਗਲੀਆਂ ਕੱਢ ਲਵਾਂਗੇ। ਸਾਰੀ ਸਾਈਡ ਤੇ ਆਪਾਂ ਫੋਕ ਆ ਜਿਹੜਾ ਇਸ ਤਰ੍ਹਾਂ ਸਾਈਡਾਂ ਤੇ ਵੀ ਇਹ ਗਲੀਆਂ ਕੱਢ ਲਵਾਂਗੇ ਤਾਂ ਕਿ ਇਹ ਫੁੱਲਣ ਨਾ, ਮੱਠੀਆਂ ਦੀ ਤਰ੍ਹਾਂ ਨਾ ਬਣਨ। ਇਸ ਤਰ੍ਹਾਂ ਤੁਸੀਂ ਇਹਦੇ ਵਿੱਚ ਗਲੀਆਂ ਕੱਢ ਲੈਣੀਆਂ ਜਾਂ ਤੁਸੀਂ ਕੱਟ ਲਗਾ ਕੇ ਵੀ ਇਹਨਾਂ ਨੂੰ ਬਣਾ ਸਕਦੇ ਹੋ। ਚਾਕੂ ਜਾਂ ਚਮਚ ਦੀ ਹੈਲਪ ਦੇ ਨਾਲ ਤੁਸੀਂ ਇਹਦੇ ਵਿੱਚ ਕੱਟ ਆ ਜਿਹੜੇ ਹਲਕੇ ਹਲਕੇ ਲਗਾ ਸਕਦੇ ਹੋ। ਦੂਜੀ ਸਾਈਡ ਤੇ ਮੈਂ ਖੁੱਲ੍ਹਾ ਘਿਓ ਆ ਜਿਹੜਾ ਗਰਮ ਕਰਨਾ ਰੱਖਤਾ ਸੀਗਾ। ਘਿਓ ਤੁਸੀਂ ਇੱਕ ਵਾਰੀ ਗਰਮ ਕਰ ਲੈਣਾ, ਉਸ ਤੋਂ ਬਾਅਦ ਇਹਨੂੰ ਲੋ ਮੀਡੀਅਮ ਫਲੇਮ ਤੇ ਰੱਖਣਾ ਹੈ। ਬਿਲਕੁਲ ਵੀ ਹਾਈ ਫਲੇਮ ਨਹੀਂ ਕਰਨੀ ਹੈਗੀ, ਨਹੀਂ ਤਾਂ ਇਹ ਉੱਪਰੋਂ ਪੱਕ ਜਾਣਗੇ, ਵਿੱਚੋਂ ਬਿਲਕੁਲ ਕੱਚੇ ਰਹਿ ਜਾਣਗੇ। ਜਿੰਨੇ ਕੁ ਬਿਸਕੁਟ ਇਹਦੇ ਵਿੱਚ ਆ ਜਾਣਗੇ ਉਨੇ ਕੁ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਗੈਸ ਦੀ ਫਲੇਮ ਲੋ ਮੀਡੀਅਮ ਹੀ ਰੱਖੀ ਆ। ਲੋ ਮੀਡੀਅਮ ਫਲੇਮ ਤੇ ਪਕਾਉਂਗੇ ਫੇਰ ਹੀ ਵਧੀਆ ਬਣ ਕੇ ਤਿਆਰ ਹੋਣਗੇ, ਨਹੀਂ ਤਾਂ ਬਿਲਕੁਲ ਵੀ ਵਧੀਆ ਤੁਹਾਡੇ ਨਹੀਂ ਬਣਨਗੇ ਇਹ। ਜਿੰਨੇ ਇੱਕ ਵਾਰ 'ਚ ਇਹਦੇ ਵਿੱਚ ਬਿਸਕੁਟ ਆ ਗਏ ਉਨੇ ਕੁ ਆਪਾਂ ਪਾ ਲਵਾਂਗੇ ਤੇ ਦੁਬਾਰਾ ਪਾ ਕੇ ਆ ਜਿਹੜੇ ਹੋਰ ਪਕਾ ਲਵਾਂਗੇ। ਇਸੇ ਤਰ੍ਹਾਂ ਸਾਰੇ ਬਿਸਕੁਟ ਆਪਾਂ ਪਕਾ ਲਵਾਂਗੇ। ਕਲਰ ਤੁਸੀਂ ਜਿਵੇਂ ਦਾ ਵੀ ਰੱਖਣਾ ਚਾਹੋ ਉਵੇਂ ਦਾ ਰੱਖ ਸਕਦੇ ਹੋ। ਮੈਂ ਥੋੜ੍ਹਾ ਜਿਹਾ ਡਾਰਕ ਕਲਰ ਰੱਖਿਆ, ਤੁਸੀਂ ਲਾਈਟ ਕਲਰ ਰੱਖਣਾ ਹੈ ਫਿਰ ਉਵੇਂ ਦਾ ਹੀ ਰੱਖ ਸਕਦੇ ਹੋ। ਉਨੇ ਕੁ ਟਾਈਮ ਤੇ ਤੁਸੀਂ ਫਰਾਈ ਕਰਕੇ ਇਹਨਾਂ ਨੂੰ ਕੱਢ ਲੈਣਾ ਹੈ ਬਿਲਕੁਲ। ਤੇ ਇਸ ਤਰ੍ਹਾਂ ਇਹ ਬਿਲਕੁਲ ਆਪਣੇ ਫਰਾਈ ਹੋਣੇ ਸ਼ੁਰੂ ਹੋ ਗਏ ਆ, ਪੱਕਣੇ ਸ਼ੁਰੂ ਹੋ ਗਏ ਆ। ਉਸ ਤੋਂ ਬਾਅਦ ਹੀ ਤੁਸੀਂ ਇਹਦਾ ਪਾਸਾ ਪਲਟਣਾ ਹੈ ਜਦੋਂ ਇੱਕ ਵਾਰੀ ਇਹ ਪੱਕਣੇ ਸ਼ੁਰੂ ਹੋ ਗਏ। ਪਹਿਲਾਂ ਤੁਸੀਂ ਬਿਲਕੁਲ ਨਹੀਂ ਛੇੜਨੇ ਹੈਗੇ, ਨਹੀਂ ਤਾਂ ਇਹਨਾਂ ਦੀ ਸ਼ੇਪ ਆ ਜਿਹੜੀ ਖਰਾਬ ਹੋ ਜਾਊਗੀ ਜੇ ਤੁਸੀਂ ਪਹਿਲਾਂ ਇਹਨਾਂ ਦੀ ਉਥਲ ਪੁਥਲ ਕੀਤੀ। ਜਦੋਂ ਇਹ ਸੈੱਟ ਹੋ ਗਏ ਉਸ ਟਾਈਮ ਤੇ ਤੁਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਹਿਲਾਉਣਾ ਹੈ, ਪਾਸਾ ਬਦਲਣਾ ਹੈ। ਇਸ ਤਰ੍ਹਾਂ ਹੀ ਆਪਣੇ ਬਿਸਕੁਟ ਆ ਜਿਹੜੇ ਕੜਾਹੀ ਦੇ ਵਿੱਚ ਪੱਕ ਕੇ ਤਿਆਰ ਹੋ ਗਏ ਆ ਤੇ ਇਹਨਾਂ ਨੂੰ ਆਪਾਂ ਕੱਢ ਲਿਆ। ਇਸ ਤਰ੍ਹਾਂ ਦਾ ਕਲਰ ਮੈਂ ਰੱਖਿਆ, ਤੁਸੀਂ ਜਿੱਦਾਂ ਚਾਹੋ ਉੱਦਾਂ ਦਾ ਕਲਰ ਰੱਖ ਸਕਦੇ ਹੋ। ਤੁਸੀਂ ਇਹਨਾਂ ਨੂੰ ਇੰਜੋਏ ਕਰ ਸਕਦੇ ਹੋ, ਆਰਾਮ ਦੇ ਨਾਲ ਬਣਾ ਸਕਦੇ ਹੋ। ਜੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਰ ਦਿਓ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।